ਹਾਂਜੀ ਸਤਿ ਸੰਗਤ ਜੀ, ਅੱਜ ਮੇਰਾ ਮਨ ਹੈ ਕਿ ਤੁਹਾਨੂੰ ਅੱਜ ਅ, ਟਾਈਲਾਂ ਲਾਉਣੀਆਂ ਸਿਖਾਈਆਂ ਜਾਣ। ਜਦੋਂ ਬਾਣੀ ਦੀ ਆਪਾਂ ਗੱਲ ਕਰਦੇ ਹਾਂ ਤੇ ਨਾਲ ਨਾਲ ਮੇਰੇ ਸਲਾਹ ਹੈ ਜਿਹੜੀ ਕਿਰਤ ਕਰਦੇ ਹਾਂ ਆਪਾਂ, ਉਹ ਵੀ ਤੁਹਾਨੂੰ ਦੱਸੀਆਂ ਜਾਣ ਕਿ ਆਪਾਂ ਅਹ, ਕਿਸ ਹਿਸਾਬ ਨਾਲ ਕ- ਕਿਰਤ ਕਰਨੀ ਆ, ਨਾਮ ਜਪਣਾ ਆ ਤੇ ਵੰਡ ਕੇ ਛਕਣਾ ਆ, ਹੈਨਾ? ਨਾ ਆਪਾਂ ਕਥਾਕਾਰਾਂ ਵਰਗੇ ਆ, ਨਾ ਆਪਾਂ ਰਾਗੀਆਂ ਵਰਗੇ, ਨਾ ਆਪਾਂ ਢਾਡੀਆਂ ਵਰਗੇ ਹੈ। ਗੁਰੂ ਸਾਹਿਬ ਨੇ ਦੱਸਿਆ ਹੋਇਆ ਵੀ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ। ਹੁਣ ਆਪਾਂ ਸਿਰਫ ਕਿਰਤ ਕਰਨੀ ਆ ਤੇ ਨਾਮ ਜਪਣਾ ਤੇ ਵੰਡ ਕੇ ਛਕਣਾ, ਹੈਨਾ? ਅੱਜ ਮੇਰਾ ਮਨ ਸੀ ਕਿ ਤੁਹਾਨੂੰ ਟੈਲਾਂ ਲਾਉਣੀਆਂ ਸਿਖਾਉਣੀਆਂ ਜਾਣ ਕਿ ਟੈਲਾਂ ਕਿੱਦਾਂ ਲੱਗਣੀਆਂ। ਹਾਂਜੀ, ਤੇ ਕਿਉਂ ਨਾ ਅਹ, ਕੁਛ ਨਾ ਕੁਛ ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ। ਚਾਹੇ ਅਸੀਂ ਟੈਲਾਂ ਦਾ ਕੰਮ ਨਹੀਂ ਕਰਦੇ, ਪਰ ਸਾਡੇ ਕੋਲ ਹੁਨਰ ਹੋਣਾ ਬਹੁਤ ਜ਼ਰੂਰੀ ਆ। ਜਿਸ ਬੰਦੇ ਕੋਲ ਹੱਥਾਂ ਦਾ ਹੁਨਰ ਹੈਗਾ ਆ, ਉਹ ਬੰਦਾ ਕਦੀ ਵੀ ਕਿਸੇ ਵੀ ਕੰਟਰੀ ਚਲੇ ਜਾਵੇ, ਕਿਸੇ ਵੀ ਅਹ, ਕਹਿ ਲਓ ਕਿ ਕਿਸੇ ਵੀ ਕੰਟਰੀ ਚਲੇ ਜਾਵੇ, ਉਹ ਕਿਸੇ ਵੀ ਯਾਨੀ ਕਿ ਜਿੱਥੇ ਮਰਜ਼ੀ ਬਹਿ ਕੇ ਆਪਣੀ ਰੋਟੀ ਕਮਾ ਕੇ ਖਾ ਸਕਦਾ, ਜੇ ਇਸ ਬੰਦੇ ਕੋਲ ਹੱਥ ਦਾ ਹੁਨਰ ਹੈਗਾ ਆ। ਤਾਂ ਜੇ ਹੁਣ ਵਿਹਲੇ ਬਹਿ ਕੇ ਗੱਪਾਂ ਮਾਰ ਕੇ, ਹਨਾ, ਆਪਣੇ ਆਪ ਨੂੰ ਅਹ, ਜਾਤ ਹੰਕਾਰੀ ਬਣਾ ਕੇ, ਇਹ ਤਾਂ ਜੀ ਮਿਸਤਰੀ ਦਾ ਕੰਮ ਮੈਂ ਨਹੀਂ ਕਰਨਾ ਜੀ, ਇਹ ਟਾਈਲਾਂ ਦਾ ਕੰਮ ਹੈ ਜੀ, ਇਹ ਜੀ ਰਾਜਗੀਰੀ ਦਾ ਕੰਮ ਆ, ਇਹ ਸਾਡੇ ਤਾਂ ਪੁਰਖੇ ਹੈਂ ਰਜਵਾੜੇ ਹੁੰਦੇ ਸੀ, ਹੈਂ। ਜੇ ਹੁਣ ਬੰਦਾ ਏਦਾਂ ਸੋਚਣ ਲੱਗ ਪਵੇ ਤਾਂ ਫਿਰ ਉਹ ਮਨੁੱਖ, ਉਹ ਉਹ ਮਨੁੱਖ ਦਾ ਦਾਇਰਾ ਜਿਹੜਾ ਆ, ਉਹ ਤੁਸੀਂ ਜਾਣਦੇ ਹੋ ਸਾਰੇ ਮੇਰੇ ਨਾਲੋਂ ਵਧੀਆ, ਕਿਉਂਕਿ ਅਹ, ਇਹ ਤਾਂ ਸੱਚਾਈ ਆ, ਹਨਾ? ਇੰਨੇ ਹੀ ਕੰਮ ਆ। ਪਹਿਲਾਂ ਟਾਇਲ ਬਣਾ ਲੈਣਾ ਬਣਾ ਲੈਣਾ ਹੈ, ਬਣਾ ਕੇ ਉਸ ਤੋਂ ਬਾਅਦ ਟਾਇਲਾਂ ਆਪਣੀਆਂ ਸ਼ੁਰੂ ਕਰ ਦੇਣੀਆਂ। ਪਰ ਯਾਦ ਰੱਖਿਓ, ਉਦੋਂ ਪਹਿਲਾਂ ਤੁਹਾਨੂੰ ਕੰਧ ਦਾ ਕੰਧ ਨੂੰ ਕੀ ਕੰਧ ਤੁਹਾਡੀ ਲੈਵਲ 'ਚ ਆ, ਇਹਨੂੰ ਦੇਖਣਾ ਪੈਣਾ। ਕੰਧ ਲੈਵਲ 'ਚ ਦੇਖ ਕੇ ਫੇਰ ਇੰਨੀ ਕੋਰ ਲਾਉਣੀ ਆ। ਜੇ ਤੁਹਾਡੀ ਕੰਧ ਲੈਵਲ 'ਚ ਨਾ ਹੋਈ ਤਾਂ ਤੁਹਾਡੀ ਕੋਰ ਸੁੱਕ ਜਾਣੀ, ਕਿਉਂਕਿ ਤੁਹਾਡੇ ਕੋਲ ਟਾਇਲਾਂ ਸੁਤਰੀ ਆਉਣੀਆਂ, ਠੀਕ ਹੈ ਨਾ? ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੋਰ ਗੁਰੂ ਸਾਹਿਬ ਨੇ ਕੋਈ ਵੀ ਹੋਰ ਹੋਕਾ ਨਹੀਂ ਦਿੱਤਾ, ਹਨਾ? ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੰਡ ਛਕਣ ਦਾ ਮਤਲਬ ਆ ਕਿ ਜਿਹੜੇ ਲੋਕ ਗੁੰਡੇ ਲੋਕ, ਕੁਛ ਕਮੀਨੇ ਕਿਸਮ ਦੇ ਲੋਕ, ਜਿਹੜੇ ਗਰੀਬਾਂ ਦਾ ਹੱਕ ਖਾਂਦੇ ਨੇ, ਹਨਾ, ਉਹਨਾਂ ਦੇ ਕੋਲੋਂ ਖੋਹ ਕੇ, ਉਹਨਾਂ ਦੇ ਕੋਲੋਂ ਖੋਹ ਕੇ ਜਿਹੜਾ ਹੱਕ ਖਾ ਰਹੇ ਨੇ ਗਰੀਬਾਂ ਦਾ, ਉਹਨਾਂ ਕੋਲੋਂ ਖੋਹ ਕੇ ਤਾਂ ਫਿਰ ਤੁਸੀਂ ਉਹਨਾਂ ਨੂੰ ਦੋਣਾ ਹੱਕ, ਇਹਨੂੰ ਕਹਿੰਦੇ ਆ ਆਪਣੇ ਦਿਮਾਗ ਨੂੰ ਵੰਡਣਾ। ਆਪਣੇ ਦਿਮਾਗ ਨੂੰ ਵੰਡ ਕੇ ਜਿੱਦਾਂ ਗੁਰੂ ਨਾਨਕ ਸਾਹਿਬ ਜੀ ਗਏ ਨੇ, ਹਨਾ, ਆਪਣੇ ਸਿਸਟਮ 'ਚ ਰਹੇ ਨੇ, ਉਹਨਾਂ ਨੂੰ ਪਤਾ ਆ ਕਿ ਜਿਹੜੇ ਲੋਕਾਂ ਨੇ ਗੰਦ ਪਾਇਆ ਹੋਇਆ ਸੀ, ਹਨਾ, ਬਾਣੀ ਦੱਸਦੀ ਹੈ, ਮੈਂ ਨਹੀਂ ਕਹਿ ਰਿਹਾ, ਮੇਰੇ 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 ਤੇ ਨਾ ਥੋਪ ਦਿਓ ਕਿ ਮੈਂ ਕਹਿ ਰਿਹਾ, ਨਾ ਨਾ ਨਾ, ਮੈਂ ਤਾਂ ਆਪਣੇ ਪੁਰਖਿਆਂ ਦੀ ਬਾਣੀ ਤੁਹਾਨੂੰ ਸੁਣਾ ਰਿਹਾ ਪੜ੍ਹ ਕੇ।
ਬਾਣੀ ਦੇ ਨਾਲ ਨਾਲ ਆਪਾਂ ਆਹ ਕੰਮ ਕਿਰਤ ਕਰਦੇ ਹਾਂ ਜੀ। ਹੋਰ ਅਹ, ਮੈਨੂੰ ਲੱਗਦਾ ਹੈ ਕਿ ਜ਼ਿੰਦਗੀ ਦਾ ਕੋਈ ਰੌਲਾ ਨਹੀਂ, ਸਭ ਕੁਝ ਸੰਪੂਰਨ ਹੈ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਗੇ ਬਾਕੀ ਤੁਹਾਨੂੰ ਦਿਖਾਵਾਂਗੇ ਜਦੋਂ ਫਾਈਨਲ ਹੋ ਜਾਊਗਾ ਇਹ, ਠੀਕ ਹੈ ਜੀ। ਜਦੋਂ ਫਾਈਨਲ ਹੋ ਗਿਆ ਫਿਰ ਬਾਕੀ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸ਼ੇਅਰ ਕਰਿਓ ਵੀਡੀਓ ਨੂੰ, ਕਰ ਦਿਆ ਕਰੋ, ਪਤਾ ਲੱਗੇ ਕਿਸੇ ਨੂੰ, ਕਿਉਂਕਿ ਸ਼ੇਅਰ ਤੁਸੀਂ ਘੱਟ ਕਰਦੇ ਆ ਥੋੜਾ ਜਿਹਾ, ਕਰ ਦਿਆ ਕਰੋ, ਮਿਹਰਬਾਨੀ। ਆਪਾਂ ਕਿਹੜੇ ਨੋਟ ਕਮਾਉਣੇ ਆ। ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਖਾਲਸਾ ਫਤਿਹ ਜੀ। ਜੈ ਗੁਰਦੇਵ।